ਭੂਆ ਨੂੰ ਦੇਣ ਲੱਗਿਆ ਸੰਧਾਰਾ, ਸੂਟ ਤੇ ਆ ਭੂਆ ਦੇ ਦੋ ਡੱਬੇ ਨੇਗੇ, ਠੀਕ ਆ। ਤੇ ਇੱਕ ਆ ਭੂਆ ਨੂੰ ਅਸੀਂ ਦਿੱਤਾ ਸਾਈਕਲ। ਵਲੌਗ ਆ ਤੁਹਾਡੇ ਲਈ ਇੱਕ ਸਪੈਸ਼ਲ ਹੋ ਰਿਹਾ ਹੈਗਾ। ਸਾਉਣ ਦਾ ਮਹੀਨਾ ਚੱਲ ਰਿਹਾ, ਅਸੀਂ ਅੱਜ ਚੱਲੇ ਆ ਭੂਆ ਨੂੰ ਸੰਧਾਰਾ ਦੇਣ। ਜਿਹੜੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਪੁਰਾਣਾ ਭੂਆ ਦਾ ਰੀਤੀ ਰਿਵਾਜ ਤੇ ਆਪਾਂ ਘਰ ਦਾ ਵਿਖਾਵਾਂਗੇ, ਤੁਹਾਨੂੰ ਦਿਲ ਖੁਸ਼ ਹੋ ਜਾਣਾ ਭੂਆ ਨੂੰ ਮਿਲ ਕੇ ਤੇ ਇੱਕ ਉਹਦੀ ਪੋਤੀ ਨੂੰ ਮਿਲ ਕੇ ਦੇਖੀ ਜਾਣਾ। ਤਿਆਰ ਤਿਉਰ ਹੋ ਕੇ ਆਪਾਂ ਚੱਲੇ ਸੀ ਤੇ ਥੋੜਾ ਮੋਟਾ ਤੁਹਾਨੂੰ ਪਤਾ ਇਸ ਮੌਸਮ ਦੇ ਵਿੱਚ, ਸਾਉਣ ਦੇ ਮਹੀਨੇ ਵਿੱਚ ਹਨਾ, ਮਠਿਆਈ ਵਗੈਰਾ ਆਪਾਂ ਸ਼ਗਨ ਦਿੰਦੇ ਹੁੰਦੇ ਆ, ਆਪਾਂ ਉਹ ਵੀ ਲਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਹੁਣ ਚੱਲੇ ਆ ਬਰਨਾਲੇ ਤੋਂ ਸਿੱਧਾ ਕਰਮਗੜ੍ਹ। ਕਰਮਗੜ੍ਹ ਦਾ ਰਸਤਾ ਸਿਰਫ 7 ਕਿਲੋਮੀਟਰ ਲਾ ਲਓ, 10 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਰਹਿੰਦਾ ਗਾ। ਤੇ ਕਾਫੀ ਦਿਨਾਂ ਤੋਂ ਭੂਆ ਫੋਨ ਕਰ ਰਹੀ ਸੀ ਤੇ ਬਣੇ ਰਹੋ ਆਪਣੇ ਨਾਲ ਬਲੌਗ ਦੇ ਵਿੱਚ, ਉੱਥੇ ਜਾ ਕੇ ਹਾਸੇ ਖੇਡੇ ਕਰਾਂਗੇ ਭੂਆ ਦੇ ਨਾਲ। ਤੇ ਆਪਣੇ ਆਮ ਪਿੰਡਾਂ ਦੇ ਵਿੱਚ ਹੁੰਦਾ ਸੀ ਜਿਵੇਂ ਦੁਕਾਨਾਂ ਤੋਂ ਸਮਾਨ ਲਿਆਉਂਦੇ ਤੇ ਪਰਚੂਨ ਤੋਂ, ਉਸੇ ਤਰ੍ਹਾਂ ਦਾ ਨਿੱਕਾ ਜਿਹਾ ਪਿੰਡ ਆ, ਨਿੱਕੇ ਜਿਹੇ ਪਿੰਡ ਦੇ ਵਿੱਚ ਨਿੱਕੀਆਂ ਦੁਕਾਨਾਂ ਨੇ, ਭੂਆ ਉੱਥੋਂ ਹੀ ਲੈ ਕੇ ਆਉਂਦੀ ਹੈਗੀ। ਤੇ ਤੁਸੀਂ ਦੇਖਿਓ ਉਹਦਾ ਹਸਮੁਖ ਚਿਹਰਾ ਖੇਡਦਾ ਕਿਵੇਂ, ਦੇਖਿਆ ਕਿ ਮਿਲੂਗੀ ਕਿੱਦਾਂ। ਤੇ ਆਪਾਂ ਹੁਣ ਇੱਥੋਂ ਲੈਂਦੇ ਆ ਰੁਕ ਕੇ ਮਠਿਆਈ ਭੂਆ ਲਈ, ਠੀਕ ਆ। ਤੇ ਆਪਾਂ ਨੂੰ ਨਾਲ ਨਾਲ ਦਿਖਾਵਾਂਗੇ ਮਠਿਆਈ ਲੈਣ ਦੀ ਸਾਰੀ, ਕੀ ਕੀ ਚੀਜ਼ ਲੈਣੀ ਹੈ, ਕੀ ਕੀ। ਮਠਿਆਈ ਦਾ ਡੱਬਾ ਤੇ ਆਪਾਂ ਰੱਖਾਂਗੇ ਭੂਆ ਲਈ ਸੰਧਾਰਾ ਥੋੜਾ ਮੋਟਾ, ਤੇ ਆਪਾਂ ਰੱਖ ਰਹੇ ਹਾਂ ਕਿ ਦੇਖੀ ਚੱਲੇ ਆ। ਤੇ ਆਪਾਂ ਇਹਦੇ ਮਗਰ ਰੱਖ ਦਾਂਗੇ ਤੇ ਆਪਾਂ ਗੱਡੀ ਤੇ ਚੱਲਾਂਗੇ, ਤੁਹਾਨੂੰ ਦਿਖਾਉਣਾ ਅੱਗੇ ਗੱਡੀ। ਦੋਸਤੋ, ਆ ਜਾਂਦਾ ਆਪਣਾ ਰਸਤਾ ਸਿੱਧਾ ਕਰਮਗੜ੍ਹ ਨੂੰ। ਇੱਥੋਂ ਘੱਟੋ ਘੱਟ ਹੈਗਾ ਗਾ 4 ਕਿਲੋਮੀਟਰ ਰਸਤਾ ਗਾ ਇੱਥੋਂ ਅੱਗੇ, 5 ਕਿਲੋਮੀਟਰ ਦਾ ਦਾਇਰਾ ਪੈਂਦਾ ਕਰਮਗੜ੍ਹ ਦਾ। ਤੇ ਰਸਤਾ ਕਾਫੀ ਲੰਬਾ। ਤੁਹਾਨੂੰ ਆਪਾਂ ਝਾੜ ਮੇਲੇ ਦਿਖਾਉਣੇ ਇੱਥੇ ਜਿਵੇਂ ਪਹਿਲਾਂ ਹੁੰਦੇ ਸੀਗੇ। ਅੱਗੇ ਸਾਈਡਾਂ ਤੇ ਸਾਰਾ ਇੱਥੇ ਜੰਗਲ ਜਿਹਾ ਬਣਿਆ ਹੋਇਆ ਹੈਗਾ ਤੇ ਬੰਦਾ ਰਾਤ ਨੂੰ ਤਾਂ ਇੱਥੇ ਲੰਘਦੇ ਘੱਟ ਆ, ਕਿਉਂਕਿ ਖਤਰੇ ਵਾਲਾ ਕੰਮ ਆ ਇੱਥੇ, ਪਤਾ ਨਹੀਂ ਕੋਈ ਲੁੱਟਾਂ ਖੋਹਾਂ ਵੀ ਜ਼ਿਆਦਾ ਹੁੰਦੀਆਂ ਨੇ ਕਹਿੰਦੇ ਇਸ ਇਲਾਕੇ ਦੇ ਵਿੱਚ। ਤੇ ਕਈ ਵਾਰ ਤਾਂ ਇੱਥੋਂ ਭੂਤਾਂ, ਕੁੱਤਿਆਂ ਬਿੱਲਿਆਂ ਦੀ ਆਵਾਜ਼ਾਂ ਇਹ ਡਰਾਉਣੀਆਂ ਹੁੰਦੀਆਂ ਨੇ, ਲੋਕ ਪਿੱਛੇ ਮੁੜ ਜਾਂਦੇ ਨੇਗੇ। ਤੇ ਆਹ ਦੇਖ ਸਕਦੇ ਹੋ ਇੱਧਰ, ਇੱਥੇ ਥੋੜਾ ਜਿਹਾ ਹੈਗਾ, ਅੱਗੇ ਦੇਖਿਓ, ਤੁਹਾਨੂੰ ਅੱਗੇ ਰਸਤਾ ਦਿਖਾਉਣਾ, ਤੁਹਾਨੂੰ ਖੁਦ ਹੀ ਪਤਾ ਲੱਗ ਜਾਊਗਾ। ਤੇ ਬਾਕੀ ਇੱਧਰ ਦੇਖੋ, ਆਪਾਂ ਇਹ ਤੋਂ ਸਾਰਾ ਦਿਖਾਵਾਂਗੇ ਬਲੌਗ, ਬਣੇ ਰਹਿਣਾ। ਜੇ ਮੇਰੇ ਹੋਰ ਵੀਡੀਓ ਵੀ ਦੇਖੋਗੇ ਨਾ, ਤੁਹਾਨੂੰ ਉਹਦੇ ਵਿੱਚ ਆਪਾਂ ਜੈਪੁਰ ਦੀ ਕੁਝ ਪਾਈਆਂ ਨੇ, ਤੁਹਾਨੂੰ ਪਤਾ ਲੱਗ ਜੂ ਵੀ ਜੈਪੁਰ ਘੁੰਮਣਾ ਚਾਹੀਦਾ ਜਾਂ ਨਹੀਂ ਘੁੰਮਣਾ ਚਾਹੀਦਾ, ਗਰਮੀ ਦੇ ਵਿੱਚ, ਠੰਡ ਦੇ ਵਿੱਚ ਕਿੱਦਾਂ ਦਾ ਇਲਾਕਾ ਕਿਵੇਂ ਆ, ਉਹ ਵੀ ਤੁਹਾਨੂੰ ਮੇਰੇ ਬਲੌਗ ਦੇ ਵਿੱਚ ਮਿਲ ਜਾਣਗੇ। ਉਹ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਨੇ ਤੇ ਅੱਜ ਦੇ ਆਪਾਂ ਵਿਸ਼ੇ ਤੇ ਗੱਲ ਕਰਦੇ ਹਾਂ। ਇਹ ਜਾਂਦਾ ਸਿੱਧਾ ਰਸਤਾ, ਅੱਗੇ ਆਊਗਾ ਪੈਟਰੋਲ ਪੰਪ। ਆਪਾਂ ਪੈਟਰੋਲ ਪੰਪ ਤੋਂ ਉੱਥੋਂ ਟਰਨ ਲਵਾਂਗੇ। ਹੁਣ ਤਾਂ ਸੜਕ ਬਣ ਗਈ, ਅੱਗੇ ਤਾਂ ਪਹਿਲਾਂ ਸੜਕ ਬੜੀ ਟੁੱਟੀ ਹੋਈ ਸੀਗੀ, ਜਿੱਦਾਂ ਲਾ ਲਓ ਬੰਦਾ ਖੁੰਡੀ ਲੈ ਕੇ ਤੁਰਦਾ, ਉਹ ਕੰਮ ਸੀ ਤੇ ਗੱਡੀ ਤੇ ਮੋਟਰਸਾਈਕਲ ਵਾਲੇ ਦਾ। ਅੱਗੇ ਆ ਗਈ ਆ ਬੋਹੜ ਦੇ ਨੀਚੇ ਤੇ ਬੱਸ ਰੁਕਦੀ ਹੁੰਦੀ ਸੀ। ਹੁਣ ਤਾਂ, ਪਹਿਲਾਂ ਤਾਂ ਟੁੱਟੀਆਂ ਜਿਹੀਆਂ ਬੱਸਾਂ ਸੀ, ਹੁਣ ਸਾਫ਼ ਸੁਥਰੀਆਂ ਨੇ ਗੀਆਂ, ਹੁਣ ਤਾਂ ਮਾੜਾ ਮੋਟਾ ਦੇ, ਹੁਣ ਤਾਂ ਬੈਂਚ ਬੁੰਚ ਲੱਗ ਗਏ ਇੱਥੇ, ਪਹਿਲਾਂ ਹੀ ਸੂਆ ਹੁੰਦਾ ਸੀਗਾ। ਤੇ ਅੱਗੇ ਆਊਗਾ ਐਲੀਮੈਂਟਰੀ ਸਕੂਲ, ਪ੍ਰਾਇਮਰੀ ਸਕੂਲ ਬੱਚਿਆਂ ਦਾ, ਫਿਰ ਉਸ ਤੋਂ ਬਾਅਦ ਆਊਗਾ ਗੁਰਦੁਆਰਾ ਸਾਹਿਬ, ਫਿਰ ਉਸ ਤੋਂ ਬਾਅਦ ਗਲੀ ਮੁੜੂਗੀ, ਉੱਥੇ ਜਾ ਕੇ ਆਪਣੇ ਭੂਆ ਦਾ ਘਰ ਆ, ਉਹਦੇ ਸਾਹਮਣੇ ਇੱਕ ਡਾਕਟਰ ਦੀ ਕੋਠੀ ਹੈਗੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਅੱਗੇ ਹੁਣ ਆਪਾਂ ਮੁੜਨ ਲੱਗਿਆ ਉਹ ਰਸਤਾ ਜਿੱਥੇ ਕਿ ਆਪਾਂ ਹੁਣ ਜਾਣਾਗਾ। ਆ ਸੁਨਸਾਨ ਦੇਖੋ, ਪੁਰਾਣਾ ਜਿਹਾ ਲੱਗਦਾ ਜਿਵੇਂ ਰਾਜਸਥਾਨ ਦੇ ਵਿੱਚ ਫਿਰਦੇ ਨੇ, ਉੱਧਰ ਵੀ ਇਹੋ ਜਿਹਾ ਕੁਛ ਬੀਆਬਾਨ ਜਿਹਾ। ਇਹ ਪਤਾ ਨਹੀਂ ਕਿਹੜਾ ਸਦੀਆਂ ਵੇਲੇ ਦਾ ਰਸਤਾ ਹੈਗਾ। ਇੱਥੇ ਆ ਦੇਖ ਸਕਦੇ ਹੋ ਇੱਧਰ, ਆਹ ਦੇਖੋ, ਇੱਧਰ ਆ ਗਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰਮਗੜ੍ਹ। ਆ ਇੱਥੇ ਟੈਂਟ ਲੱਗਦਾ ਵਿਚਾਰੇ ਭੋਲੇ ਸ਼ੰਕਰ ਦੇ ਉਹ ਨੇ ਕਾਵੜੀਆਂ ਦਾ ਜਿੰਨਾ ਚੱਲਦਾ ਹੁੰਦਾ, ਚੱਲ ਰਿਹਾ ਅੱਜ ਕੱਲ੍ਹ ਲੰਗਰ ਚੱਲ ਰਿਹਾ ਹੈਗਾ। ਆ ਗਿਆ ਤੇ ਐਲੀਮੈਂਟਰੀ ਸਕੂਲ ਤੇ ਸਕੂਲ 'ਚ ਵੀ ਘਾਹ ਉੱਗਿਆ ਪਿਆ ਗਾ। ਆਹ ਵਿਚਾਲੇ ਵਿਚਾਲੇ ਨੇ ਸਾਰਾ ਰਾਹ ਰੋਕਿਆ ਗਾ, ਪਹਿਲਾਂ ਪਾਉਂਦੀ ਜਾਂਦੇ ਨੇ। ਤੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਪਿੰਡ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਆਂਗੇ। ਤੇ ਆ ਵਿਚਾਰਾ ਬਾਪੂ ਖੜਾ ਇੱਕ ਪੇਡਾ ਚਾਰੀ ਜਾਂਦਾ ਪੁਰਾਣਾ, ਦੇਖੋ ਐਂ ਹੁੰਦਾ ਸੀਗਾ ਪਿੰਡਾਂ ਦੇ ਵਿੱਚ। ਤੇ ਚੱਲੀ ਚੱਲਦੀ ਚੱਲੀ ਚੱਲੀ ਚੱਲੀ, ਇੱਥੋਂ ਥੋੜਾ ਜਿਹਾ ਆਪਾਂ ਕੱਟ ਲਾਵਾਂਗੇ। ਇੱਥੋਂ ਕੱਟ ਲੈ ਕੇ ਥੋੜਾ ਜਿਹਾ ਅੱਗੇ ਜਾ ਕੇ ਤੇ ਇੱਥੋਂ ਲੈ ਕੇ ਆਪਾਂ ਅੱਗੇ ਤੇ ਅੱਗੇ ਇੱਕ ਆਊਗਾ ਦਰਵਾਜ਼ਾ, ਉਹ ਵੀ ਪੁਰਾਣਾ ਸੀਗਾ, ਢਾਹ ਢੂ ਕੇ ਨਵਾਂ ਪਾ। ਸਾਈਡ ਦੇਖ ਸਕਦੇ ਹੋਗੇ ਆ, ਪਰ ਆਹ ਦੇਖ ਸਕਦੇ ਹੋ, ਇਹ ਪੁਰਾਣੀਆਂ ਟਿੰਡਾਂ ਆ ਗਈਆਂ, ਖੂਹ ਜਿਹਾ ਲੱਗਿਆ ਹੋਇਆ ਪੁਰਾਣੀਆਂ ਟਿੰਡਾਂ ਨੇ, ਇੱਥੇ ਆ ਖੂਹ ਲੱਗਿਆ ਹੋਇਆ ਹੈਗਾ। ਤੇ ਆਪਾਂ ਹੁਣ ਚੱਲੇ ਭੂਆ ਦੇ ਰਸਤੇ। ਇੱਥੇ ਪਹਿਲਾਂ ਕੱਚਾ, ਇੱਥੇ ਪਹਿਲਾਂ ਦੂਜੀ ਇੱਟਾਂ ਲੱਗਿਆ ਸੀ। ਆਹ ਹਲਟੀ ਆ ਗਈ ਇੱਧਰ। ਆਪਾਂ ਇਹਦੇ ਚ ਗੱਲ ਕਰਦਾ ਰੋਕਦਾ ਪੀਓਪੀ ਕਰਾਉਣ ਦੀ ਸਲਾਹ ਸੀ ਇਹਦੇ ਚ। ਆਹ ਦੇਖੋ ਉੱਪਰ ਗੱਡ ਲੱਗੇ ਹੋਏ ਨੇ। ਤੇ ਆਹ ਦੇਖਾ ਵਿਚਾਰਾ ਇੱਕ ਜਾਂਦਾ ਕੰਮ। ਪਹੁੰਚ ਚੁੱਕੇ ਆ ਆਪਾਂ ਉਸ ਪਿੰਡ ਦੇ ਵਿੱਚ। ਇੱਕ ਜਿੱਦਾਂ ਲਾ ਲਓ ਬਿੱਲੋ ਕਰਿਆਨਾ ਸਟੋਰ ਆ ਗਿਆ। ਲਓ ਜੀ, ਆਪਾਂ ਪਹੁੰਚ ਗਏ ਉਹਦੇ ਪਿੰਡ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹੁਣ ਭੂਆ ਦੇ ਪਿੰਡ। ਹੁਣ ਗੇਟ ਖੁੱਲੂਗਾ, ਪਹਿਲਾਂ ਗੱਡੀ ਅੰਦਰ ਲਾਉਣੇ। ਦੇਖੀ ਭੂਆ ਆਉਂਦੀ, ਤੁਹਾਨੂੰ ਗੇਟ ਖੁੱਲਦੀ ਦਿਖਾਵਾਂਗੇ ਆਪਾਂ। ਤੇ ਦੇਖ ਸਕਦੇ ਹੋ, ਉਹ ਆ ਗਈ, ਭੂਆ ਨੇ ਗੇਟ ਖੋਲਤਾ। ਲਓ ਜੀ, ਹੁਣ ਆਪਾਂ ਉਹਦੇ ਗੇਟ ਅੰਦਰ ਲਾਵਾਂਗੇ, ਇੱਥੋਂ ਘੁਮਾਵਾਂਗੇ ਗੱਡੀ ਅੰਦਰ ਲਾਉਣ ਲੱਗਿਆ। ਦੇਖੋ ਗੱਡੀ ਦੇਖੋ ਆਪਾਂ ਅੰਦਰ ਲਾਉਂਦੇ ਤੇ ਸਾਹਮਣੇ ਖੜੀ ਆ ਭੂਆ। ਆਹ ਦੇਖੋ, ਆਹ ਲੱਗੇ ਨੇ ਨਿੰਮ ਦਾ ਦਰਖਤ, ਹੁਣ ਤਾਂ ਪਹਿਲਾਂ ਹੁੰਦੇ ਸੀ, ਹੁਣ ਤਾਂ ਹੈ ਨਹੀਂਗੇ। ਸਾਹਮਣੇ ਫਿਰਦੀ ਭੂਆ ਮੰਜਾ ਚੱਕਦੀ। ਤੇ ਦਰਖਤ ਇਹਨਾਂ ਨੇ ਸਿਰਫ ਮੇਰੀ ਗੱਡੀ ਲਈ ਲਾਇਆ ਹੈਗਾ, ਪਹਿਲਾਂ ਹੈ ਨਹੀਂ ਸੀ। ਕਹਿੰਦੇ ਧੁੱਪ ਆਉਂਦੀ ਹੈ, ਗੱਡੀ ਵਿਚਾਰੀ ਗਰਮ ਹੋ ਜਾਂਦੀ ਹੈਗੀ। ਭੂਆ ਆ ਸਾਡੀ ਭੂਆ ਆ ਗਈ, ਹੋਰ ਠੀਕ ਹੋ? ਆ ਸਾਡੀ ਭੂਆ। ਹਾਂ, ਉਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭੂਆ, ਸਾਰਿਆਂ ਨੂੰ ਕਰਦੇ ਸਤਿ ਸ਼੍ਰੀ ਅਕਾਲ ਕਹਿ। ਇਹ ਸਾਡੀ ਭੂਆ ਆ ਗਈ, ਠੀਕ ਆ। ਪਈ ਹੈਗੀ, ਉਹਦਾ ਚਿੰਗ ਚੰਘਾੜਾ ਪਵਾ ਕੇ ਦਿਖਾਊਂ ਮੈਂ ਥੋੜੇ ਟਾਈਮ ਤੱਕ। ਆ ਲਓ ਜੀ, ਆ ਵੀ ਇਹ ਨੂਰ ਤੇ ਬੱਚੀ ਵਿਚਾਰੀ ਸੁੱਤੀ ਪਈ ਹੈਗੀ। ਓ ਖੜੀ ਹੋ, ਕੋਈ ਆਇਆਗਾ ਹੈ? ਇੱਧਰ ਦੇਖ, ਇੱਧਰ ਆ, ਤੈਨੂੰ ਪਤਾ ਹੀ ਕੋਈ ਆਇਆ ਹੈ? ਸੁੱਤੀ ਉੱਠੀ ਆ। ਆ ਨੂਰ ਆ ਸਾਡੀ, ਸੁੱਤੀ ਉੱਠੀ ਹੈਗੀ ਵਿਚਾਰੀ।
ਕਹਿੰਦੀ ਨਾ ਢਿੱਡ ਦੁਖਦਾ।
ਅੱਛਾ, ਤੇ ਉਹਦਾ ਤਾਂ ਕੀ ਹੋ ਗਿਆ ਹੈ ਨੂਰ? ਘਰ ਭੂਆ ਦਾ ਵਿਚਾਰੀ ਦਾ ਉਮੀ ਤੇ ਉਹ ਟੀਵੀ ਪਿਆ ਹੈਗਾ ਪੁਰਾਣੇ ਜ਼ਮਾਨੇ ਦਾ, ਹੁਣ ਤਾਂ ਹੈ ਨਹੀਂਗਾ। ਠੀਕ ਆ। ਆ ਭੂਆ ਦਾ ਆਪਾਂ ਸੰਧਾਰਾ ਲਿਆ ਕੇ ਦਿੱਤਾ ਹੈਗਾ ਜਿੰਨਾ ਕੁ ਆਪਣਾ ਬਣਦਾ ਸੀ। ਤੇ ਆ ਨੂਰ ਆ ਗਈ। ਨੂਰ, ਓ ਇਹਦੇ ਗੱਲ ਕਰ, ਬੋਲ। ਨਹੀਂ ਬੋਲਣਾ? ਨਹੀਂ ਬੋਲਣਾ? ਮੇਰੇ ਨਾਲ ਬੋਲਣਾ ਨਹੀਂ? ਮੇਰੇ ਨਾਲ ਲੜਦੀ ਆ? ਆ ਦੇ ਮੈਂ ਤਾਂ ਡਰਦੀ ਆ ਥੋੜੀ, ਸੰਗਦੀ ਹੈਗੀ। ਲਓ ਜੀ, ਅੱਜ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਥੋੜੀ ਮੋਟੀ ਭੂਆ ਦੀ ਅੱਜ। ਆ ਦੇਖੋ, ਲੋ ਉਹ ਕੀ ਪਿਆਰੀਆਂ।
ਪਾਣੀ ਪੈ ਗਿਆ
ਆ ਕੀ ਪਿਆ ਰਹੀ ਆ?
ਬੱਤਾ ਪੁੱਤ।
ਅੱਛਾ, ਠੰਡਾ ਪਿਆ ਰਹੀ ਹੈਗੀ।
ਹਾਂ, ਠੰਡਾ ਪੀ ਲਓ ਹੋਰ ਹੁਣ।
ਅੱਛਾ, ਠੰਡ ਤਾਂ ਹੈਗੀ ਹੈਗੀ ਠੰਡ। ਅਸੀਂ ਲਾਤੀ ਗੱਡੀ ਨੀਚੇ ਤੇ ਉਹ ਸਮਾਨ ਪਿਆ ਗਾ। ਤੇ ਲਓ ਜੀ, ਆਪਾਂ ਗੱਡੀ 'ਚ ਥੋੜਾ ਸਮਾਨ ਕੱਢਣ ਲੱਗੇ ਹੁਣ। ਲਓ ਜੀ, ਆਪਾਂ ਗੱਡੀ 'ਚ ਸਮਾਨ ਕੱਢਦੇ ਹਾਂ ਜਿਹੜਾ ਗੱਡੀ 'ਚ ਆਇਆ ਸੀਗਾ ਥੋੜਾ ਜਿਹਾ। ਇਹ ਭੂਆ ਦਾ ਸੰਧਾਰਾ ਆ ਗਿਆ, ਆਪਾਂ ਇੰਨਾ ਸਮਾਨ ਲਿਆ ਕੇ ਦਿੱਤਾ ਉਹਨੂੰ। ਆਹ ਦੇਖ ਸਕਦੇ ਹੋਗੇ, ਇੰਨਾ ਸਮਾਨ ਆ ਗਿਆ। ਲਓ ਜੀ, ਇਹਨੂੰ ਭੂਆ ਨੂੰ ਦੇਣ ਲੱਗਿਆ ਸੰਧਾਰਾ, ਸੂਟ ਤੇ ਆ ਭੂਆ ਦੇ ਦੋ ਡੱਬੇ ਨੇਗੇ, ਠੀਕ ਆ। ਤੇ ਇੱਕ ਆ ਭੂਆ ਨੂੰ ਅਸੀਂ ਦਿੱਤਾ ਸਾਈਕਲ, ਠੀਕ ਹੈ, ਸਾਈਕਲ ਦੇ ਤਾਂ ਹਾਂ। ਤੇ ਆਹ ਸਾਡੀ ਨੂਰ ਲਈ ਨੇ, ਠੀਕ ਆ। ਇਹ ਪਰ ਅਸੀਂ ਇਹਨੂੰ ਦੇਣੇ ਨਹੀਂ ਹੈਗੇ, ਇਹ ਮੈਂ ਆਪਦਾ ਘਰੇ ਵਾਪਸ ਲੈ ਕੇ ਜਾਊਂਗਾ। ਇਹਨੂੰ ਕੋਈ ਚੀਜ਼ ਨਹੀਂ ਦੇਣੀ ਹੈਗੀ, ਨਾ ਤਾਂ ਇਹਨੇ ਮੇਰੇ ਕੋਲ ਆਉਣਾ ਨਾ ਕਰਨਾ। ਬੈਠੀ ਆ, ਲੈਣੀ ਚੀਜ਼ ਦੱਸ ਪਹਿਲਾਂ। ਆ ਲੈਣੀ ਆ, ਲੈਣੀ ਆ, ਲੈਣੀ ਆ ਹੈ। ਦਿਖਾ ਰਿਹਾ ਅੱਜ ਇੱਕ ਮੈਂ ਤੁਹਾਨੂੰ ਪੁਰਾਣੀ ਚੀਜ਼ ਦਿਖਾ ਰਿਹਾ ਜਿਵੇਂ ਪਹਿਲਾਂ, ਅੱਜ ਕੱਲ ਤਾਂ ਵੱਡੀਆਂ ਐਲਈਡੀਆਂ ਨੇ। ਆ ਦੇਖੋ, ਪੁਰਾਣਾ ਉਹੀ ਭੂਆ ਦੇ ਘਰੇ ਟੀਵੀ ਚੱਲਦਾ ਹੈਗਾ ਉਹੀ। ਆ ਦੇਖੋ, ਜਲੰਧਰ ਡੀਡੀ ਪੰਜਾਬੀ ਦੂਰਦਰਸ਼ਨ ਤੇ ਦੇਖ ਰਹੇ ਹੋ ਨਾ, ਅੱਜ ਕੱਲ ਤਾਂ ਬੱਚਿਆਂ ਨੂੰ ਪਤਾ ਹੀ ਨਾ ਆਏਗਾ ਸਰਦੂਲ ਸਿਕੰਦਰ, ਜਿਹਦੀ ਕਿ ਆਪਾਂ ਥੋੜਾ ਥੋੜਾ ਜਿਹਾ ਪਿਆਰ ਹੋ ਗਿਆ ਸੀ, ਵਿਛੋੜਾ ਦੇ ਗਈ ਸਦੀਵੀਂ। ਦੇਖੋ, ਰੀਡਾਂ ਲੱਗਦੀ ਨੇ, ਰੀਡਾਂ ਲੱਗਦੀ ਉੱਪਰ ਕੋਠੇ ਦੇਖਦੇ ਹੁੰਦੇ ਸੀ ਉਸੇ ਤਰ੍ਹਾਂ ਦਾ ਗਾ। ਤੇ ਡੀਡੀ ਪੰਜਾਬੀ ਅੱਜ ਵੀ ਚੱਲਦਾ ਗਾਣਾ ਮੇਰੀ ਭੂਆ ਦੇ ਘਰੇ ਦੇਖ ਸਕਦੇ ਹੋ। ਕੋਈ ਪੁਰਾਣੇ ਘਰ, ਪੁਰਾਣਾ ਚੀਜ਼ਾਂ, ਪੁਰਾਣਾ ਸਾਰਾ ਕੁਝ ਚੀਜ਼ਾਂ ਨੇਗੀਆਂ ਤੇ ਉਸੇ ਤਰ੍ਹਾਂ ਹੁਣ। ਤੇ ਇਹ ਜਿਹੜੇ ਬਲੌਗ ਤੁਹਾਨੂੰ ਦਿਖਾਇਆ ਹੈਗਾ। ਤੇ ਆ ਭੂਆ ਨੇ ਤਾਂ ਕੂਲਰ ਹੁਣ ਲਿਆ, ਤਾਂ ਪੱਖਾ ਵੀ ਪਹਿਲਾਂ ਲੱਭਿਆ। ਆ ਦਰਵਾਜ਼ੇ ਨੇਗੇ ਉਸ ਟਾਈਮ ਦੇ ਨੇ, ਪੁਰਾਣੇ ਨੇ ਬਹੁਤ ਹਨਾ, ਸਾਂਭ ਸੰਭਾਲ ਰੱਖੇ, ਘਰੇ ਨਿੰਮ ਲਾ ਰੱਖਿਆ ਗੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਚੀਜ਼ ਦਿਖਾ ਦਿੰਨਾ ਗਾ, ਸ਼ਾਇਦ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਪਤਾ ਹੀ ਨਾ ਹੈਗੀ ਆ ਪੱਖੀ। ਜਦੋਂ ਗਰਮੀ ਚੱਲੀ ਜਾਂਦੀ ਸੀਗੇ ਤਾਂ ਇਹ ਮੰਜੇ ਤੇ ਬਹਿ ਕੇ ਪੰਜ ਬੁੜੀਆਂ ਨਾਲ ਚੁਗਲੀਆਂ ਕਰਦੀਆਂ ਤੇ ਨਾਲ, ਠੀਕ ਆ ਜੀ, ਇਸੇ ਤਰ੍ਹਾਂ ਨੇ ਗਿਆ। ਤੇ ਬਾਕੀ ਹੁਣ ਘਰ ਦਾ ਤੁਹਾਨੂੰ ਪਤਾ ਹੀ ਆ। ਤੇ ਬਾਕੀ ਭੂਆ ਪਹਿਲਾਂ ਠੰਡਾ ਪਿਆ। ਲਓ ਜੀ,
ਰੋਟੀ ਖਾਧੀ ਜਾਂਦੀ ਹਜੇ?
ਭੂਆ ਲੈ ਕੇ ਸਾਡੇ ਲਈ ਕੀ ਲੈ ਕੇ ਭੂਆ? ਡਬਲ ਰੋਟੀ?
ਇਹ ਆ ਬੱਕਰੀ ਦਾ ਰੋਟੀ ਨਹੀਂ ਹੈ।
ਅੱਛਾ, ਡਬਲ ਰੋਟੀ ਲੈ ਕੇ ਆਈ ਆ, ਠੀਕ ਹੈ ਜੀ। ਇਹ ਮੇਰੀ ਮਿਸਿਸ ਥੋੜੀ ਜਿਹੀ ਬਿਮਾਰ ਆ, ਉਹਨਾਂ ਲਈ ਲਿਆਈ ਹੈਗੀ। ਆ ਭੁਜੀਆ ਪਿਆਰੀ ਲਿਆਈ ਹੈਗੀ। ਤੇ ਕਿੱਥੋਂ ਲੈ ਕੇ ਆਏ ਭੂਆ? ਕਰਿਆਨੇ ਦੁਕਾਨ ਤੋਂ ਨੇੜੇ ਆ। ਆ ਦੇਖੋ, ਆ ਪਾਰਲੇ ਜੀ ਵਾਲੀ ਪੁਰਾਣੀ, ਉਹ ਜਿਹੜੀ ਸਕੂਲਾਂ ਦੇ ਵਿੱਚ ਅੱਗੇ ਦੇ ਕੇ ਤੋਰਦੀ ਸੀ। ਆ ਬੀਕਾਨੇਰੀ ਵਾਲਾ ਪੁਰਾਣਾ ਭੁਜੀਆ ਅੱਜ ਵੀ ਦੁਕਾਨਾਂ ਤੋਂ ਮਿਲਦਾ। ਆਹੀ ਦੁਕਾਨ ਵਾਲੀ ਡੱਬੀ ਮਿਲ ਜੇਗੀ ਹਨਾ ਭੂਆ?
ਦੁਕਾਨ ਤੇ ਆ ਜਾਂਦਾ।
ਨੂਰ, ਕਿੱਥੋਂ ਆਈ ਆ?
ਹਾਂ, ਮੇਰਾ ਹੱਥ।
ਮੈਂ ਲੈ ਜਾ ਫਿਰ, ਦਾਦੀ ਨੂੰ ਲੈ ਜਾ?
ਜਾਣ ਕੇ ਪਾਪੇ ਤੋਂ ਛੋਟਾ ਹੈ, ਚਾਚਾ ਕਹੇ। ਨਾ ਕਾਹਨੂੰ ਕਹਿੰਦਾ।
ਦਾਦੀ ਨੂੰ ਲੈ ਜਾ ਮੈਂ? ਲੈ ਦਾਦੀ ਨੂੰ।
ਚਾਚਾ ਜੀ ਆ।
ਫਿਰ ਕੱਲੀ ਰਹਿ ਪਏਗੀ?
ਹਾਂ, ਘਰੇ।
ਕੱਲੀ ਰਹਿ ਪਏਗੀ?
ਹਾਂ, ਕਿ ਭੂਆ ਹੈਗੀ ਜ਼ਿਆਦਾ ਕੀ ਗੱਲ ਜਿੰਨੀ ਮੈਂ ਨਹੀਂ।
ਨਾ, ਦੋਨਾਂ ਭੂਆ ਨੂੰ ਵੀ ਲੈ ਕੇ ਜਾਊਂ।
ਨਾ, ਮੈਂ ਨਹੀਂ।
ਤੇ ਦਾਦੀ ਨੂੰ ਵੀ ਲੈ ਕੇ ਜਾਊਂ।
ਲੈ ਫਿਰ ਨੂਰ।
ਹੋਰ ਕੀ ਕਰੀਏ ਫਿਰ? ਕੇਕ ਜੇ ਲੈਣੇ ਸੀ, ਉਹ ਤਾਂ ਹੈ ਨਹੀਂ ਸੀ ਆਟੋ ਤੇ।
ਆਏਂ ਕਰੋ, ਚਲੋ ਤੁਸੀਂ ਦੋਨੇ ਇਹਨੂੰ ਕੱਲੀ ਘਰੇ ਆਪੇ ਸਾਂਭ ਲੂ। ਠੀਕ ਆ। ਨੂਰ, ਲੈ ਜਾਈਏ ਦਾਦੀ ਨੂੰ?
ਤਾਈ ਜੀ ਕਿੱਥੇ ਹੈਗੀ?
ਨੂਰ, ਉਹ ਨੂਰ, ਲੈ ਜਾਈਏ ਦਾਦੀ ਨੂੰ, ਲੈ ਜਾਈਏ? ਲੈ, ਉਹ ਦੇ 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 ਦੇ, ਕਿਉਂ ਚਾਂਬਲੀ ਫਿਰਦੀ ਹੈ ਕੱਲੀ। ਹੁਣ ਆਹ ਖੋਲਣ ਲੱਗਿਆ ਡੱਬੇ, ਅਸੀਂ ਜਿਹੜਾ ਸੰਧਾਰਾ ਲਿਆਏ ਸੀ। ਅੱਜ ਸਾਡਾ ਮਰੀਜ਼ ਮਠਿਆਈ ਖਾ ਰਿਹਾ ਹੈਗਾ। ਲਓ ਜੀ। ਲਓ ਜੀ। ਮੈਂ ਤਾਂ ਕੁਝ ਨਹੀਂ ਖਾਣਾ, ਮੈਂ ਆਪੇ ਖਾ ਲੂੰਗਾ, ਰੱਖ ਲਓ ਜਿਹੜਾ ਮੇਰਾ ਦਿਲ ਕਰੂਗਾ। ਲਓ ਜੀ, ਅਸੀਂ ਆਪੇ ਖਾ ਲਾਂਗੇ ਜਿਹੜੀ ਚੀਜ਼ ਖਾਣੀ ਹੋਈ। ਮਿੱਠਾ ਦੇ ਦੇ ਇਹਨੂੰ, ਗੁਲਾਬ ਜਾਮਣਾ ਦੇ ਦਿਓ। ਨੂਰ, ਉਰੇ ਆ, ਇੱਧਰ ਆ। ਆ ਜਾ ਉਰੇ। ਆ ਉਰੇ। ਆ ਜਾ। ਚਲੋ ਜੀ, ਅਸੀਂ ਹੁਣ ਚੱਲੇ ਆਂਗੇ। ਆ ਸਾਡੀ ਨੂਰ ਆ, ਅਸੀਂ ਇਹਨੂੰ ਲੈ ਕੇ ਚੱਲੇ ਆਂ। ਨੂਰ, ਕੱਪੜੇ ਪਾ, ਚੱਲ ਤਿਆਰ ਕਰ ਇਹਨੂੰ, ਇਹਨੂੰ ਅਸੀਂ ਘਰੇ ਲੈ ਕੇ ਚੱਲੇ ਆਂਗੇ। ਚੱਲ ਨੂਰ, ਤਿਆਰ ਹੋ, ਚੱਲੀਏ। ਜਾਣਾ ਆਪਾਂ ਨੇ, ਚੱਲ ਤਿਆਰ ਹੋ ਜਾ। ਨਾ ਜੀ ਨਾ ਕਰ, ਨੱਕ ਨਾ ਪੂੰਝ, ਚੱਲ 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 ਚੱਲ, ਤੈਨੂੰ ਨਾਨਕੇ ਲੈ ਕੇ ਚੱਲਾਂ। ਚੱਲ ਆ ਜਾ ਨਾਨਕੇ, ਚੱਲ ਨਾ।
ਹਾਂ, ਇਹ ਮੇਰੀ ਆਪਣੀ ਭਾਣਜੀ ਹੈ।
ਗੇੜਾ ਚੰਗਾ ਨਾ। ਗੇਟ ਖੋਲਾਂਗੇ ਬਾਹਰ, ਚੱਲੇ ਆਂ ਅਸੀਂ ਹੁਣ ਵਾਪਸ ਘਰੇ ਤੇ ਭੂਆ ਨੂੰ ਮਿਲ ਕੇ। ਭੂਆ, ਗੇਟ ਚੰਗਾ ਜੱਗ ਸੀ।
ਉਹ ਤਾਂ ਫਿਰ ਉੱਥੇ ਗਿਆ ਵਾ ਤੇ ਦੱਸਿਆ।
ਅੱਛਾ, ਬਰਨਾਲੇ ਗਿਆ, ਠੀਕ ਆ।
ਦਵਾਈ ਲੈਣ ਗਿਆ ਉੱਥੇ। ਹੋਰ?
ਠੀਕ ਆ। ਹੋਰ ਵਧੀਆ, ਠੀਕ ਆ। ਲੈ ਗੇਟ ਖੋਲ ਦੇ ਭੂਆ, ਚੱਲੇ ਆਂਗੇ। ਤੇ ਅਸੀਂ ਹੁਣ ਚੱਲੇ ਆਂਗੇ ਤੇ ਹੁਣ ਇੱਥੋਂ ਅਸੀਂ ਭੂਆ ਦੇ ਘਰੋਂ ਵਾਪਸੀ ਹੋ ਰਹੀ ਹੈਗੀ। ਜੇ ਸਾਡਾ ਬਲੌਗ ਚੰਗਾ ਲੱਗਿਆ ਤੇ ਇਹ ਤੁਹਾਨੂੰ ਆਪਾਂ ਰਿਸ਼ਤੇ ਦਿਖਾਏ ਸੀ, ਤਿਉਹਾਰ ਦਿਖਾਏ ਸੀ, ਸ਼ਗਨ ਦਿਖਾਏ ਸੀ ਭੂਆ ਦੇ ਘਰੇ, ਤੇ ਆਪਾਂ ਹੁਣ ਮਿਲਦੇ ਆ ਅਗਲੇ ਵਲੌਗ ਦੇ ਵਿੱਚ।